ਜਸਵੰਤ ਖਾਲੜਾ ਹੋਰਾਂ ਨਾਲ ਵਾਹ ਵੀ ਪੈਂਦਾ ਰਿਹਾ। ਜਸਵੰਤ ਖਾਲੜਾ ਹੋਰਾਂ ਨੂੰ ਅਸੀਂ ਉਹਨਾਂ ਦੀ ਸਾਰੀ ਸਰਗਰਮੀ ਨੂੰ ਕਵਰ ਵੀ ਕਰਦੇ ਰਹੇ ਹਾਂ। ਤੇ ਉਹ ਉਸ ਮਾਹੌਲ ਦੇ, ਉਸ ਵੇਲੇ ਦੇ ਜਿਹੜੀਆਂ ਉਹ ਲਵਾਰਸ ਲਾਸ਼ਾਂ ਦੇ ਸਾਰੇ ਇੱਕ ਤਰ੍ਹਾਂ ਦੇ ਅਸੀਂ ਵੀ ਚਸ਼ਮਦੀਦ ਗਵਾਹ ਹੈਗੇ ਉਸ ਤੇ, ਕਿਉਂਕਿ ਐਜ਼ ਏ ਜਰਨਲਿਸਟ ਅਸੀਂ ਬਹੁਤ ਸਾਰਾ ਵਾਹ ਸੀ। ਤੇ ਹੁਣ ਉਹ ਮੈਂ ਉਹ ਕੁਛ ਮੋਹਾਲੀ ਦੇ ਵਿੱਚ ਥੋੜੇ ਜਿਹੇ ਚੋਣਵੇਂ ਲੋਕਾਂ ਨੂੰ, ਪੱਤਰਕਾਰਾਂ ਨੂੰ, ਲੇਖਕਾਂ ਨੂੰ, ਕੁਝ ਹੋਰ ਫਿਲਮਾਂ ਵਾਲਿਆਂ ਨੂੰ ਉਹਨਾਂ ਨੇ ਸਕਰੀਨਿੰਗ ਦਿਖਾਈ ਸੀ ਇਸ ਫਿਲਮ ਦੀ। ਮੈਂ ਉਹ ਪੂਰੀ ਦੇਖੀ ਹੈ। ਉਸ ਤੋਂ ਬਾਅਦ ਉਹਦੇ ਕਮੈਂਟ ਵੀ ਲਿਖਿਆ ਸੀ, ਮੈਂ ਆਪਣਾ ਆਪਣਾ ਵਿਊ ਵੀ ਲਿਖਿਆ ਸੀਗਾ ਉਸ ਤੇ, ਮੈਨੂੰ ਕਿਹੋ ਜਿਹਾ ਮਹਿਸੂਸ ਹੋਇਆ ਉਹ ਤੇ ਲਿਖਿਆ ਸੀਗਾ। ਉਹਦੇ 'ਚ ਦੇਖੋ, ਪਹਿਲੀ ਗੱਲ ਤਾਂ ਇਹ ਹੈਗਾ ਕਿ ਉਹਦਾ ਲੌਜਿਕ ਕੀ ਹੈ, ਕਿਉਂ ਨਹੀਂ ਦਿਖਾਈ ਜਾ ਰਹੀ ਹੈ ਉਹ, ਜਾਂ ਕਿਹੜੀ ਗੱਲਾਂ ਕਰਕੇ ਉਹ ਰੋਕੀ ਹੋਈ ਹੈ, ਕਿਹੜੇ ਨੇ ਇਹ ਤਾਂ ਪਬਲਿਕਲੀ ਉਹ ਦੱਸਦੇ ਨਹੀਂ ਹੈ। ਮਤਲਬ ਜਿਹੜਾ ਬੋਰਡ ਹੈ, ਉਹ ਸੈਂਸਰ ਬੋਰਡ ਜਾਂ ਜਿਹੜੀ ਬਾਡੀ ਹੈ, ਉਹ ਇਹ ਨਹੀਂ ਦੱਸਦੇ ਵੀ ਆਹ ਇਸ ਕਰਕੇ ਹੈ। ਤੇ ਜੋ ਉਹਦੇ 'ਚ ਦਿਖਾਇਆ ਗਿਆ ਉਹ ਮਤਲਬ ਐਂ ਕਹ ਲਓ ਵੀ ਉਹ ਫੈਕਟਸ ਤੇ ਆਧਾਰਿਤ ਤੇ ਸਾਰੀ ਉਹ ਅਸਲੀ ਕਹਾਣੀ ਹੈ, ਕਿਉਂਕਿ ਸੀਬੀਆਈ ਨੇ ਉਸ ਕੇਸ ਦੀ ਪੜਤਾਲ ਕਰਕੇ ਜਿਹੜੇ ਉਹਦੇ ਦੋਸ਼ੀ ਸੀ, ਜਿਹੜੇ ਜਿੰਦਾ ਜਿਉਂਦੇ ਦੋਸ਼ੀ ਸੀਗੇ, ਉਹਨਾਂ ਨੂੰ ਸਜ਼ਾ ਵੀ ਮਿਲ ਚੁੱਕੀ ਹੈ। ਮਤਲਬ ਜਿਹੜੀ ਉਹ ਕਹਾਣੀ ਹੈ ਜਾਂ ਉਹ ਸਾਰਾ ਕਿੱਸਾ ਹੈ, ਉਹ ਸਾਰਾ ਅਦਾਲਤਾਂ ਰਾਹੀਂ ਪ੍ਰੂਵ ਹੋ ਚੁੱਕਿਆ ਹੈ, ਅਦਾਲਤੀ ਸਿਕਿਉਰਿਟੀ ਜੋ ਵੀ ਉਹ ਜਾ ਚੁੱਕਿਆ ਕਿ ਸਾਰਾ ਕੁਝ ਵਾਪਰਿਆ ਸੀ ਤੇ ਇਹ ਮੰਨਿਆ ਗਿਆ ਕਿ ਜਸਵੰਤ ਖਾਲੜਾ ਨੂੰ ਉਹਨਾਂ ਨੇ ਚੁੱਕ ਕੇ ਕਿਡਨੈਪ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ। ਇਹ ਮੰਨ ਕੇ ਸਾਰੀ ਸਜ਼ਾ ਹੋਈ ਹੈ। ਸੋ ਇਸ ਕਰਕੇ ਉਹ ਕੋਈ ਕਾਲਪਨਿਕ ਨਹੀਂ ਹੈ ਜੋ ਕੁਝ ਦਿਖਾਇਆ ਗਿਆ। ਹਾਂ, ਪ੍ਰੈਜੈਂਟੇਸ਼ਨ ਤੇ ਹੋ ਸਕਦਾ ਕਿੰਤੂ ਪਰੰਤੂ ਵੀ ਐਦਾਂ ਨਹੀਂ ਆਇਆ ਪ੍ਰੈਜੈਂਟ। ਸੋ ਸੀਬੀਆਈ ਦੀ ਇਨਕੁਆਇਰੀ, ਜਿਹੜੀ ਕਿ ਸੈਂਟਰਲ ਗਵਰਨਮੈਂਟ ਦੀ ਏਜੰਸੀ ਹੈ, ਉਹਨੇ ਉਸ ਨੂੰ ਪ੍ਰੂਵ ਕਰ ਦਿੱਤਾ ਗਵਾਹਾਂ ਰਾਹੀਂ। ਦੂਜਾ ਇੱਕ ਇਹ ਹੋ ਸਕਦਾ ਕਿ ਉਹ ਕਹਿਣ ਜੀ ਉਹਦੇ ਚ ਜਿਹੜਾ ਵਾਇਲੈਂਸ, ਜਿਹੜੀ ਹਿੰਸਾ ਜ਼ਿਆਦਾ ਦਿਖਾਈ ਹੈ ਜਾਂ ਤਸ਼ੱਦਦ ਜ਼ਿਆਦਾ ਦਿਖਾਇਆ ਪੁਲਿਸ ਦਾ, ਉਸ ਤੋਂ ਕਈ ਗੁਣਾ ਜ਼ਿਆਦਾ ਸਾਡੀਆਂ ਹਿੰਦੀ ਫਿਲਮਾਂ 'ਚ ਹੈਗਾ ਹਿੰਸਾ।
ਬਿਲਕੁਲ ਹੈਗਾ।
ਵਾਇਲੈਂਸ ਹੀ ਵਾਇਲੈਂਸ ਹੈ ਹਿੰਦੀ ਫਿਲਮਾਂ 'ਚ। ਕਿਤੇ ਜ਼ਿਆਦਾ ਟੌਰਚਰ ਦਿਖਾਇਆ ਜਾਂਦਾ ਹੈ, ਕਿਤੇ ਜ਼ਿਆਦਾ ਜਿਹੜਾ ਉਹ ਜਿਹੜਾ ਅਣਮਨੁੱਖੀ ਜਿਹੜਾ ਉਹ ਵਤੀਰਾ ਦਿਖਾਇਆ ਜਾਂਦਾ ਹੈ, ਸੋ ਉਸ ਤੋਂ ਕਿਤੇ ਜ਼ਿਆਦਾ ਦਿਖਾਇਆ ਜਾਂਦਾ ਹੈ। ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਮਾਮਲੇ 'ਚ ਇਸ ਤੇ ਕਿਉਂ ਇਹ ਹੋ ਜਾਂਦਾ ਹੈ, ਇੱਥੇ ਆ ਕੇ ਮਤਲਬ ਇੱਕ ਤਰ੍ਹਾਂ ਨਾਲ ਫੇਰ ਉਹੀ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਮਾਮਲੇ 'ਚ ਜਿਹੜਾ ਕਾਨੂੰਨ ਹੋਰ ਹੋ ਜਾਂਦੇ ਆ।
ਸੋ ਮੈਨੂੰ ਤਾਂ ਆਪ ਲੱਗਦਾ ਕਿ ਇਹ ਉਹਦੀ ਫਿਲਮ ਨੂੰ ਰੋਕਣਾ ਜ਼ਿਆਦਤੀ ਹੈ। ਹਾਂ, ਫਿਲਮ ਬਾਰੇ ਕੋਈ ਇਹ ਕਹਿ ਸਕਦਾ ਹੈ ਕਿ ਜਿਹੜਾ ਕਿ ਇੱਕੋ ਤਰ੍ਹਾਂ ਦੀ ਫਿਲਮ ਹੈ, ਇੱਕ ਪਾਸੜ, ਇਹ ਕੋਈ ਕਹਿ ਸਕਦਾ ਹੈ, ਕਿਉਂਕਿ ਦੂਸਰਾ ਜਿਹੜਾ ਉਸ ਵੇਲੇ ਜਿਹੜੇ ਉਸ ਦੌਰ ਦੇ ਹੋਰ ਲੋਕ ਵਿਕਟਮ ਸੀਗੇ, ਉਹਨਾਂ ਦਾ ਉਹਦੇ ਚ ਬਹੁਤਾ ਕੋਈ ਜ਼ਿਕਰ ਨਹੀਂ ਹੈਗਾ, ਸਿਰਫ ਇੱਕ ਐਸਪੈਕਟ ਤੇ। ਪਰ ਉਹ ਕਿਉਂਕਿ ਬਣੀ ਜਸਵੰਤ ਖਾਲੜਾ ਤੇ ਹੈ, ਤੇ ਜਸਵੰਤ ਖਾਲੜਾ ਦਾ ਜੋ ਰੋਲ ਸੀ, ਜੋ ਉਹਦੀ ਭੂਮਿਕਾ ਸੀ, ਉਸੇ ਤੇ ਹੋਣੀ ਆ ਉਹ। ਤੇ ਮੈਨੂੰ ਤਾਂ ਇਹ ਲੱਗਦਾ ਕਿ ਉਹ ਇਹ ਇੱਕ ਤਰ੍ਹਾਂ ਦੀ ਜ਼ਿਆਦਤੀ ਹੈਗੀ ਹੈ, ਇਹ ਨਹੀਂ ਰੋਕ ਹੋਣੀ ਚਾਹੀਦੀ। ਹਾਂ, ਚਲੋ ਕੋਈ ਕੱਟ ਦੋ ਚਾਰ ਲੱਗ ਗਏ, 10 ਲੱਗੇ, ਕੱਟ ਲੱਗ ਗਏ, ਲਵਾ ਕੇ ਤੇ ਰਿਲੀਜ਼ ਕਰਨ ਤੋਂ ਰੋਕ ਲਾਉਣੀ ਉਹ ਤੇ, ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਤੇ Diljit Dosanjh ਦਾ ਇਹ ਮੈਂ ਉਮੀਦ ਆ ਕਿ ਇਹ ਸ਼ਾਇਦ ਜਿਹੜਾ ਆਖਰੀ ਉਹਨੇ ਬਹੁਤ ਦਰਦ ਭਰੀ ਆਵਾਜ਼ ਨਾਲ ਆਪਣੀ ਜਿਹੜੀ ਮਨ ਦੀ ਆਵਾਜ਼ ਕਹੀ ਹੈ, ਸ਼ਾਇਦ ਕਿਸੇ ਤੇ ਅਸਰ ਹੋ ਜੇ ਉਹਦਾ, ਤੇ ਉਹ ਰਿਲੀਜ਼ ਹੋਣੀ ਚਾਹੀਦੀ ਹੈ। ਪਹਿਲਾਂ ਵੀ ਉਹ ਇੱਕ ਦੋ ਫਿਲਮਾਂ ਦੇ ਉਹਦੀਆਂ ਦੇ ਵਿਵਾਦ ਹੁੰਦਾ ਰਿਹਾ, ਪਰ ਇਹ ਕੋਈ ਜਸਟੀਫਿਕੇਸ਼ਨ ਨਹੀਂ ਬਣਦੀ ਕਿਸੇ ਤਰ੍ਹਾਂ ਵੀ ਮੇਰੇ ਹਿਸਾਬ ਨਾਲ।